you are right on the podcast i know since day 1 bro um ਮਾਉਦੇ ਬਾਰੇ ਗੱਲ ਕਰਨੀ ਸੀ ਪਹਿਲੀ ਚੀਜ਼ ਤਾਂ ਜੇ ਤੁਸੀਂ ਉਸ ਟਾਈਮ ਤੇ ਮੇਰੇ ਨਾਲ ਕੋਈ ਵੀ ਬੰਦਾ ਨਹੀਂ ਖੜ ਸਕਿਆ ਹਨਾ ਤਾਂ ਹੁਣ ਵੀ ਉਹਨੂੰ ਪੂਰਾ ਹੱਕ ਨਹੀਂਗਾ ਆਪਦੇ ਮੂੰਹ ਤੇ ਵੀ ਮੇਰਾ ਨਾਮ ਲੈ ਕੇ ਆਉਣ ਦਾ ਜਿਹੜੀ ਚੀਜ਼ ਨੂੰ 1.5 ਸਾਲ ਹੋ ਗਿਆ 1.5 ਸਾਲ ਪਹਿਲਾਂ ਤੁਸੀਂ ਕਿੱਥੇ ਸੀ ਹਨਾ ਤੇ ਹੁਣ ਤੁਹਾਨੂੰ 1.5 ਸਾਲ ਬਾਅਦ ਚਿੱਤੇ ਆ ਰਿਹਾ ਕਿ ਲਾਇਕ ਨਸੀਬ ਸਹੀ ਹੈ ਜਾਂ ਨਸੀਬ ਗਲਤ ਹੈ। ਹਾ ਤਾਂ ਕੋਈ ਗੱਲ ਗੱਲ ਨਹੀਂ ਹੋਈ। ਪਹਿਲਾ ਪਾਰਟ ਉਹ ਦੂਜਾ ਪਾਰਟ। ਨੋ ਡਿਸਰੈਪेक्ट ਟੂ ਕੈਨੇਡੀਅਨ ਬੌਂਸ ਬਟ ਭਾਈਆ ਜਿੰਨੇ ਵੀ ਤੁਸੀਂ ਲਾਇਕ ਕੈਨੇਡੀਅਨ ਬੌਨ ਹੋ ਹਨਾ ਥੋੜੀ ਆ ਬਾਲੀ ਬੱਡੀ ਪ੍ਰੋਬਲਮ ਆ ਯਾਰ ਤੁਸੀਂ ਸਾਈਡਾਂ ਬਹੁਤ ਛੇਤੀ ਸਵਿਚ ਕਰ ਲੈਂਦੇ ਹੋ। ਸਾਡੇ ਵਾਲੇ ਪਾਸੇ ਕਿੰਨੀ ਛੇਤੀ ਅਸੀਂ ਮੂੰਹ ਨਹੀਂ ਚੱਕਦੇ ਪਹਿਲਾਂ ਤੁਸੀਂ ਸਾਈਡਾ ਸਵਿਪ ਸਵਿਚ ਕੀਤੀਆਂ ਉਦੋਂ ਵੀ ਬਹੁਤ ਗੰਦ ਪਿਆ ਫਿਰ ਤੁਸੀਂ ਫਿਰ ਇਕੱਠੇ ਹੋਗੇ ਹਨਾ ਕੋਈ ਬੰਦਾ ਚਲੇ ਗਿਆ ਉਹਦੀਆਂ ਤੁਸੀਂ ਆਈਡਲੇ 5 ਲੱਖ ਆਪ ਤੇ ਗਾੜੇ ਚਲਾ ਲਏ ਲੇਵ ਲਾ ਦੀਆਂ ਡੀਲਰਾਂ ਲੈ ਲੀਆਂ ਤੁਸੀਂ ਕਿਸੇ ਦੇ ਨਾਂ ਤੇ ਹੁਣ ਤੁਸੀਂ ਫਿਰ ਸਾਈਡਾ ਸਵਿਚ ਕਰਨ ਲੱਗੇ ਆ ਚੀਜ਼ਾਂ ਚੰਗੀਆਂ ਨਹੀਂ ਗਿਆ ਛੱਡ ਦੋ ਛੱਡ ਦੋ ਬਖਸ਼ਿਆ ਤੱਕ ਲਾਈਕ ਥੋੜਾ ਸਟਾਰ ਵੀ ਨਹੀਂ ਤੁਹਾਡੇ ਉੱਤੇ ਜਦੋਂ ਲਾਈਕ ਲੱਗੂ ਉਹ ਤੋਂ ਪਤਾ ਨਹੀਂ ਕੀ ਹੋਊਗਾ ਹਨਾ ਮੇਰਾ ਨਾਂ ਵਿੱਚ ਪੁੱਲਪ ਕਰਨ ਦੀ ਲੋੜ ਨਹੀਂ ਕਿਸੇ ਵੀ ਚੀਜ਼ ਦੇ ਆਉਂਗੇ ਵਫਕ ਅਬਾਊਟ ਐਨੀਥਿੰਗ ਹਨਾ ਜਿਹੜੀ ਚੀਜ਼ ਮੈਂ ਜਦੋਂ ਬੋਲਣੀ ਸੀ ਮੈਂ ਉਹਦੇ ਹਿੱਕ ਦੇ ਜ਼ੋਰ ਤੇ ਬੋਲੀ ਇਕੱਲੇ ਨੇ ਕਿਹਾ ਤੇ ਮੈਂ ਐਕਸਪੈਕਟ ਵੀ ਨਹੀਂ ਕੀਤਾ ਸੀ ਵੀ ਇਹ ਜੇ ਬਹੁਤ ਦਲਾਚ ਹੋਇਆ ਇਹ ਜੇ ਕੋਵਿਡਸ ਤੋਂ ਕੋਈ ਉੱਟ ਕੇ ਆਊਗਾ ਹਨਾ ਐਸੇ ਜਾਂ ਫਿਰ ਸਾਈਡਾਂ ਨਾਲ ਸਵਿਚ ਕਰਿਆ ਕਰੋ ਫਿਰ ਉਹ ਤਾਂ ਤੁਸੀਂ ਕਹਿੰਦੇ ਹੋ ਨਿਓ ਇਹ ਤਾਂ ਬਿਜ਼ਨਸ ਆ ਬ੍ਰੋ ਇਹ ਤਾਂ ਬਿਜ਼ਨਸ ਆ ਫਿਰ ਤੁਸੀਂ ਆਪਦਾ ਬਿਜ਼ਨਸ ਕਰੋ ਮੇਰੇ ਸ਼ਹਿਰ ਚੋਂ ਵੀ ਨਾ ਦੋ ਤਿੰਨ ਇਹ ਸਾਰੇ ਸਾਲੇ ਚੱਟੇ ਵੱਟੇ ਇਕੱਠੇ ਹੀ ਨੇ ਲਾਈਵ ਤੇ ਬਹਿ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਜਿੱਥੇ ਮਿਲਣ ਖਾਣ ਨੂੰ ਉੱਥੇ ਗਾਲਾਂ ਕੱਢਦੇ ਆ ਤੇ ਫਿਰ ਫੇਰ ਸ਼ਾਮ ਨੂੰ ਇਕੱਠੇ ਹੋ ਕੇ ਸਾਲੇ ਫਿਰ ਫਿਰ ਦੂਜੇ ਬੰਦਿਆਂ ਨੂੰ ਭੰਡਦੇ ਆ ਇਹ ਵੱਡੇ ਬੰਦੇ ਬਣੇ ਫਿਰਦੇ ਨੇ ਸਾਰੇ ਵਾਕ ਕੰਮ ਛੱਡ ਦੋ। ਹਾਲ ਤੇ ਗਾਣੇ ਕੱਢੋ। ਤੁਹਾਡੇ ਜਵਾਬ ਕਹੋਗੇ ਤੁਹਾਡੇ ਗਾਹਾਂ ਤੁਹਾਡੇ ਜੱਡੇ ਤੁਹਾਡੇ ਤੁਹਾਡੇ ਕਾਤੇ ਜੱਡੇ ਤੁਹਾਡੇ ਜਵਾਬ ਹੋਗੇ। ਤੁਸੀਂ ਐਲਬਮ ਕਦੋਂ ਡ੍ਰੌਪ ਕਰੋਗੇ? ਕਦੋਂ ਤੁਸੀਂ ਕਿਸੇ ਦਾ ਨਾਮ ਲੈ ਕੇ ਛੱਡ ਕੇ ਅੱਗੇ ਵਧਣਾ ਸਟਾਰਟ ਕਰੋਗੇ? ਹੂੰ? ਹਾਲ ਦਾ ਕੰਮ ਕਰੋ ਬਾਈ। ਜੱਥੇ ਨਸੀਬ ਨੇ ਬੋਲਣਾ ਉੱਥੇ ਨਸੀਬ ਬੋਲੂਗਾ ਤੁਹਾਡੀਆਂ ਸਿੰਪਥੀ ਨਹੀਂ ਚਾਹੀਦੀਆਂ ਮੈਨੂੰ ਕਿਉਂਕਿ ਮੈਨੂੰ ਪਤਾ ਕੱਢਣ ਪਾਉਣ ਨੂੰ ਤੁਹਾਡੇ 'ਚ ਵੀ ਕੁਛ ਨਹੀਂ ਇਹ ਤੋਂ ਬਾਅਦ ਮੈਂ ਲਾਈਵ ਨਹੀਂ ਹੋਊਗਾ